ਲੱਗੇ ਜਦੋਂ ਪੁਰਾਣੇ ਸਮਿਆਂ ਵਿੱਚ ਵੇਸ਼ਵਾ ਨਾ ਉਹਨੂੰ ਆਮ ਕਰਕੇ ਜਿਹੜਾ ਸੱਭਿਅਕ ਸਮਾਜ ਸੀ, ਰਾਜੇ ਮਹਾਰਾਜੇ ਜਿਹੜੇ ਕਿਰਦਾਰ ਦੇ ਧਾਰਨੀ ਹੁੰਦੇ ਸਨ, ਉਹਨਾਂ ਨੂੰ ਇੱਕ ਨਗਰ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਸਨ ਦਿੰਦੇ ਤੇ ਬਾਹਰ ਕੱਖਾਂ ਦੀ ਕੁੱਲੀ, ਛਾਨਿਆਂ ਦੀ ਬਣੀ ਕੋਈ ਕੁੱਲੀ ਵਿੱਚ ਫਿਰ ਉਹਨਾਂ ਵੇਸ਼ਵਾਂ ਦੇ ਦੁਆਰੇ ਖੁੰਦੇ ਸਨ। ਉਹਨੂੰ ਪਖਿਆਰੀ, ਭਾਵ ਉੱਥੇ ਰਹਿਣ ਵਾਲੀ ਨੂੰ ਪਖਿਆਰੀ ਵੇਸ਼ਵਾ ਕਿਹਾ ਜਾਂਦਾ ਸੀ। ਕਹਿਣ ਲੱਗੇ ਇਸੇ ਤਰ੍ਹਾਂ ਕਰ ਸ਼ਿੰਗਾਰ ਬਹਿ ਪਖਿਆਰੀ, ਇਹ ਮਾਇਆ ਦੀ ਗ੍ਰਿਫਤ ਵਿੱਚ ਜਦੋਂ ਕੋਈ ਆਉਂਦਾ ਖੈ, ਯਾਦ ਰੱਖਿਆ ਜੇ ਗੁਰੂ ਕੇ ਸਿੱਖੋ, ਇਹ ਤਾਂ ਐਵੇਂ ਖੈ ਜਿਵੇਂ ਕੋਈ ਵੇਸ਼ਵਾ ਸ਼ਿੰਗਾਰ ਕੀਤਾ ਏ ਤੇ ਉਹਦੀ ਸੰਗਤ ਵਿੱਚ ਕੋਈ ਪੈ ਜਾਏ ਤੇ ਉਹ ਆਪਣੇ ਕਿਰਦਾਰ ਤੋਂ ਡਿੱਗ ਜਾਂਦਾ ਹੈ, ਗੁਰੂ ਤੋਂ ਵੀ ਬੇਮੁਖ ਹੋ ਜਾਂਦਾ ਹੈ। ਇਸੇ ਤਰ੍ਹਾਂ ਮਾਇਆ ਧਾਰੀ ਬਿਰਤੀ ਖੈ ਉਹ ਰੱਬ ਨੂੰ ਵੀ ਭੁੱਲ ਜਾਂਦੇ ਨੇ ਤੇ ਐਸੇ ਮਾੜੇ ਕੁਕਰਮ ਕਰਦੇ ਖਨ।